ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਤੇ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਗਰਮੀਆਂ ਦੀ ਨਵੀਂ ਵੈਰਾਈਟੀ। ਗਰਮੀਆਂ ਦੀ ਆਪਾਂ ਸਟਾਰਟਿੰਗ ਕੀਤੀ ਆ, ਵੈਸੇ ਤਾਂ ਆਪਾਂ ਪਹਿਲਾਂ ਵੀ ਕਰ ਲਈ ਸੀ ਸ਼ਾਰਟ ਵੀਡੀਓ ਦੇ ਵਿੱਚ, ਤੇ ਹੁਣ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਏ ਗਰਮੀਆਂ ਲਈ। ਰਾਮਟੈਕਸ ਦੇ ਸੂਟ ਨੇ ਗਰਮੀਆਂ ਵਾਲੇ ਔਰ ਬਹੁਤ ਵਧੀਆ ਵੈਰਾਈਟੀ ਆ। ਇਹੀ ਪ੍ਰਿੰਟ ਆਪਾਂ ਤੁਹਾਨੂੰ ਸਰਦੀਆਂ ਵਿੱਚ ਵੀ ਦਿਖਾਏ ਸੀਗੇ ਹਨਾ, ਤੇ ਸੇਮ ਪ੍ਰਿੰਟ ਆਪਣੇ ਕੋਲ ਹੁਣ ਗਰਮੀਆਂ ਦੇ ਵਿੱਚ ਹੀ ਰਾਮਟੈਕਸ ਦਾ ਆਇਆ ਤੇ ਜਾਮ ਦੇ ਵਿੱਚ, ਤੇ ਉਹੀ ਪ੍ਰਿੰਟ ਤੁਹਾਨੂੰ ਦਿਖਾ ਰਹੇ ਹਾਂ। ਇਹ ਪ੍ਰਿੰਟ ਨੂੰ ਤੁਸੀਂ ਨੇ ਬਹੁਤ ਪਿਆਰ ਦਿੱਤਾ ਸੀਗਾ, ਅਸੀਂ ਸ਼ਾਰਟ ਵੀਡੀਓ ਦੇ ਵਿੱਚ ਪਾਇਆ ਸੀਗਾ ਤੇ ਤੁਸੀਂ ਨੇ ਇਹ ਮੰਗਵਾਇਆ ਸੀਗਾ ਵੀ ਸਾਨੂੰ ਇਹੀ ਰੰਗ ਪ੍ਰਿੰਟ ਦੁਬਾਰਾ ਚਾਹੀਦਾ। ਦੇਖਿਓ ਤਾਂ ਦੱਸਿਓ ਸਾਨੂੰ ਤੁਹਾਨੂੰ ਸਾਨੂੰ ਤੁਹਾਨੂੰ ਸਾਡੀ ਵੈਰਾਈਟੀ ਕਿਹੋ ਜਿਹੀ ਲੱਗੀ। ਆ ਦੇਖੋ, ਪਿਓਰ ਰਾਮਟੈਕਸ ਦੀ ਹੈ ਜੀ, ਜਾਮ ਦੇ ਵਿੱਚ ਆ ਸੂਟ। ਸੇਮ ਉਹੀ ਪ੍ਰਿੰਟ ਆ ਜਿਹੜਾ ਤੁਸੀਂ ਨੇ ਸਰਦੀਆਂ ਦੇ ਵਿੱਚ ਜਿਹਨੂੰ ਬਹੁਤ ਵਧੀਆ ਲਿਆ ਸੀਗਾ, ਤੇ ਨਾਲ ਇਹਦੇ ਆ ਮੈਚਿੰਗ ਬਾਟਮ। ਦੇਖੋ, ਉਹਦੇ ਵਿੱਚ ਪਲੇਨ ਸੀਗੀ, ਥੋੜਾ ਥੋੜਾ ਉਹਦੇ ਵਿੱਚ ਵੀ ਪ੍ਰਿੰਟ ਜਿਹਾ ਸੀਗਾ ਨਾ, ਮੱਧਮ ਮੱਧਮ ਜਿਹਾ, ਇਹਦੇ ਵਿੱਚ ਲਾਈਨਿੰਗ ਆ ਪ੍ਰਿੰਟ ਦੇ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੈਰਾਈਟੀ ਵਧੀਆ ਲੱਗੂਗੀ। ਸੂਟ ਬਹੁਤ ਸੋਹਣੇ ਨੇ ਜੀ, ਬਗੈਰ ਲਾਈਨਿੰਗ ਤੋਂ ਸਮਾਏ ਜਾਣਗੇ ਇਹ। ਇਹਦੇ ਥੱਲੇ ਲਾਈਨਿੰਗ ਦੀ ਕੋਈ ਲੋੜ ਨਹੀਂ, ਬਾਕੀ ਤੁਹਾਡੀ ਆਪਦੀ ਮਰਜ਼ੀ ਆ ਲਾਈਨਿੰਗ ਲਾਉਣੀ ਨਾ ਲਾਉਣੀ, ਪਰ ਇਹਦੇ ਥੱਲੇ ਲੋੜ ਨਹੀਂ ਹੈਗੀ ਲਾਈਨਿੰਗ ਲਾਉਣ ਦੀ। ਹਾਂ, ਜੇ ਅਗਰ ਤੁਸੀਂ ਲਾਈਨਿੰਗ ਲਗਾ ਲਓਗੇ ਤਾਂ ਹੋਰ ਵੀ ਵਧੀਆ ਹੋ ਜੂ, ਥੋੜੀ ਜਿਹੀ ਉਹਦੇ ਨਾਲ ਥੋੜੀ ਜਿਹੀ ਨਾ ਵਧੀਆ ਸ਼ਾਈਨਿੰਗ ਜੀ ਆ ਜਾਂਦੀ ਆ। ਵੈਸੇ ਲੋੜ ਬਿਲਕੁਲ ਨਹੀਂ ਹੈਗੀ ਇਹ ਤੇ ਲਾਈਨਿੰਗ ਲਾਉਣ ਦੀ। ਆ ਦੇਖੋ, ਕੱਪੜੇ ਤੇ ਬਿਲਕੁਲ ਲੋੜ ਨਹੀਂ ਹੈਗੀ ਲਾਈਨਿੰਗ ਦੀ। ਪਿਓਰ ਰਾਮਟੈਕਸ ਦਾ ਸੂਟ ਆ। ਰੇਟਾਂ ਦੀ ਸਾਡੀ ਗਾਰੰਟੀ ਹੋਊਗੀ, ਤੁਹਾਨੂੰ ਰੇਟ ਸਾਡੇ ਨਾਲ ਦੇ ਕਿਤੋਂ ਨਹੀਂ ਮਿਲਣਗੇ। ਆ ਰੇਟ ਰਹੂਗਾ ਇਹਦਾ ਜੀ ਇੱਕ ਹਜ਼ਾਰ ਪਚਾਨਵੇਂ, ਇੱਕ ਹਜ਼ਾਰ ਪਚਾਨਵੇਂ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚ ਜੂਗਾ। ਤੇ ਇਹ ਹੈਗਾ ਜੀ ਇਹਦੇ ਵਿੱਚ ਆਪਣਾ ਅਗਲਾ ਸੂਟ, ਇਹ ਰੰਗ ਆ ਜੀ ਅਗਲਾ। ਰੰਗ ਸਾਰੇ ਵਧੀਆ ਨੇ, ਕਿਸੇ ਵੀ ਏਜ ਦਾ ਏਜ ਗਰੁੱਪ ਦਾ ਪਾ ਸਕਦਾ। ਇਹਦੇ ਵਿੱਚ ਰੰਗਾਂ ਦੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਜਿਹੜੇ ਮਰਜ਼ੀ ਏਜ ਮਤਲਬ ਤੁਸੀਂ ਮਤਲਬ ਪਾ ਸਕਦੇ, ਜਿਵੇਂ ਵੀ ਮਰਜ਼ੀ ਪਾ ਸਮਾ ਕਰ ਕਰ ਸਕਦੇ ਹੋ। ਆ ਦੇਖੋ, ਲਾਈਨਿੰਗ ਦੀ ਤੁਹਾਨੂੰ ਦੱਸਿਆ ਵੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ ਜ਼ਿਆਦਾ ਇਹਦੇ ਵਿੱਚ, ਤੇ ਤੁਸੀਂ ਲੈਸਾਂ ਲਾ ਕੇ ਸਮਾ ਸਕਦੇ ਹੋ ਨਾ। ਜੇ ਤੁਸੀਂ ਕਿਸੇ ਨੇ ਬਾਟਮ ਤੇ ਕਢਾਈ ਕਰਵਾਉਣੀ ਹੋਊਗੀ ਤਾਂ ਤੁਸੀਂ ਸਭ ਤੋਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਸਿਲਾਈ ਕਰਾ ਕੇ ਲੈਣਾ ਉਹ ਸਿਲਾਈ ਕਰਾ ਕੇ ਵੀ ਲੈ ਸਕਦੇ ਹੋ, ਅਸੀਂ ਸਿਲਾਈ ਕਰਕੇ ਵੀ ਦਿੰਨੇ ਆ। ਐਵੇਂ ਮੰਗਵਾਉਣਾ ਤੁਸੀਂ ਐਵੇਂ ਮੰਗਵਾ ਸਕਦੇ ਹੋ। ਸਕਰੀਨ ਤੇ ਨੰਬਰ ਚੱਲਦੇ ਨੇ, ਜਿਹੜਾ ਵੀ ਤੁਹਾਨੂੰ ਪ੍ਰਿੰਟ ਵਧੀਆ ਲੱਗਦਾ ਤੇ ਸਾਡੇ ਦਿੱਤੇ ਹੋਏ ਨੰਬਰਾਂ ਤੇ ਸਾਨੂੰ ਸਕਰੀਨਸ਼ਾਟ ਕੇ ਭੇਜ ਕੇ ਸਾਤੋਂ ਤੁਸੀਂ ਮੰਗਵਾ ਸਕਦੇ ਹੋ। ਹਾਂਜੀ, ਇਹਦੇ ਵਿੱਚ ਹੈਗਾ ਆਪਣਾ ਇਹ ਤੀਸਰਾ ਕਲਰ। ਰੰਗ ਸਾਰੇ ਵਧੀਆ ਨੇ।
ਆ ਦੇਖੋ, ਬਾਟਮ ਸਾਰਿਆਂ ਦੇ ਨਾਲ ਸਕਿਨ ਕਲਰ ਦੀ ਹੈ, ਬਸ ਜਿਹੜਾ ਬਾਟਮ ਦੇ ਵਿੱਚ ਲਾਈਨਿੰਗ ਬਣੀ ਹੋਈ ਹੈ ਨਾ, ਬਸ ਇਹਦੇ ਵਿੱਚ ਫਰਕ ਆ ਜਾਂਦਾ। ਇਹ ਮਤਲਬ ਉਹੀ ਕਮੀਜ਼ ਨਾਲ ਦੀ ਹੈ ਵਿਚਲੀ, ਇਹਦੇ ਨਾਲ ਦੀ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਤੁਸੀਂ ਉਹ ਸਾਤੋਂ ਮੰਗਵਾ ਸਕਦੇ ਹੋ ਜੀ। ਇਹਦੇ ਵਿੱਚ ਹੈਗਾ ਆਪਣਾ ਚੌਥਾ ਕਲਰ, ਇਹ ਹੈਗਾ ਜੀ ਮਹਿੰਦੀ ਕਲਰ। ਪ੍ਰਿੰਟ ਤੁਹਾਨੂੰ ਪਤਾ ਹੈ ਸਾਰੇ ਬਹੁਤ ਵਧੀਆ ਨੇ। ਤੁਸੀਂ ਇਹਨੂੰ ਜ਼ਿਆਦਾ ਲੇਟ ਨਾ ਹੋਇਓ ਜੀ, ਜਿਹਨੇ ਮੰਗਵਾਉਣਾ ਨਾ, ਪ੍ਰਿੰਟ ਦੁਬਾਰਾ ਵੀ ਆ ਸਕਦਾ ਹੈ ਜੀ, ਗੱਲ ਨਹੀਂ ਵੀ ਦੁਬਾਰਾ ਨਹੀਂ ਆਉਂਦਾ, ਪਰ ਦੁਬਾਰਾ ਆਉਣ ਦੇ ਵਿੱਚ ਕਈ ਵਾਰ ਦਸ ਪੰਦਰਾਂ ਦਿਨ ਲੱਗ ਜਾਂਦੇ ਨੇ। ਇਹ ਨਹੀਂ ਪਤਾ ਹਫਤੇ ਦੇ ਵਿੱਚ ਵੀ ਆ ਸਕਦਾ, ਕਈ ਵਾਰ ਅੱਗੇ ਵੀ ਖਤਮ ਹੋਇਆ ਹੋਇਆ ਹੁੰਦਾ, ਕਹਿੰਦੇ ਨੇ ਮੰਗਵਾ ਕੇ ਦਵਾਂਗੇ, ਠੀਕ ਨਾ। ਇਸੇ ਹਾਂਜੀ, ਇਹਦੇ ਵਿੱਚ ਹੀ ਰਾਮਟੈਕਸ ਦੇ ਵਿੱਚ ਵੀ ਇੱਕ ਇਹ ਪ੍ਰਿੰਟ ਆ, ਇਹ ਵੀ ਕਿਸੇ ਏਜ ਗਰੁੱਪ ਦਾ ਪਾ ਸਕਦਾ। ਪ੍ਰਿੰਟ ਸਾਰੇ ਵਧੀਆ ਨੇ, ਪਿਓਰ ਰਾਮਟੈਕਸ ਦੀ ਕੈਮਰਿਕ ਆ ਜੀ। ਦੇਖੋ ਤੁਸੀਂ ਪ੍ਰਿੰਟ ਦੇਖੋ ਕਿੰਨਾ ਵਧੀਆ, ਕੰਨੀ ਕੰਨੀ ਤੇ ਮੋਹਰ ਆ ਜੀ। ਥੋੜਾ ਜਿਹਾ ਨਾ ਕਈ ਵਾਰ ਮੋਹਰ ਕੱਟੀ ਜਾਂਦੀ ਹੈ ਨਾ ਇਦਾਂ, ਤੁਹਾਨੂੰ ਕੰਨੀ ਕੰਨੀ ਤੇ ਰਾਮਟੈਕਸ ਦੀ ਮੋਹਰ ਮਿਲੂਗੀ, ਸਾਰੇ ਸੂਟਾਂ ਦੀ ਮਿਲੂਗੀ। ਜਾਂ ਤੁਹਾਡੇ ਕੋਲੇ ਘਰੇ ਪਹੁੰਚੂਗਾ ਨਾ, ਜਾਂ ਤੁਹਾਨੂੰ ਪਤਾ ਲੱਗੂਗਾ। ਜਿਹੜੀ ਇਹਦੀ ਵਿਚਲੀ ਭੂਆ ਨਾ ਮਸਟਰਡ ਜੀ, ਉਹਦੇ ਨਾਲ ਹੀ ਇਹ ਪਲੇਨ ਬਾਟਮ ਦਿੱਤੀ ਹੋਈ ਆ। ਰਾਮਟੈਕਸ ਦੇ ਕੱਪੜੇ ਦੀ ਤਾਂ ਗਰੰਟੀ ਆ ਜੀ, ਜਿਹਨੂੰ ਪਤਾ ਜਿਹਦੇ ਖਰੀਦਿਆ ਹੋਇਆ ਨਾ, ਉਹ ਤਾਂ ਅੱਖਾਂ ਬੰਦ ਕਰਕੇ ਖਰੀਦ ਸਕਦਾ ਵੀ ਇਹਦੀ ਕੈਮਰਿਕ ਕਿੰਨੀ ਵਧੀਆ ਹੁੰਦੀ ਆ, ਕਹਿਣ ਦੀ ਲੋੜ ਨਹੀਂ ਹੈਗੀ। ਕੱਪੜੇ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਤੇ ਰੇਟ ਦੀ ਵੀ ਆਪਣੀ ਫੁੱਲ ਗਾਰੰਟੀ ਹੋਊਗੀ। ਆਪਣੀ ਮਾਰਕੀਟ ਦੇ ਵਿੱਚੋਂ ਆਪਣਾ ਰੇਟ ਘੱਟੇ ਹੋਊਗਾ। ਹਾਂਜੀ, ਇਹਦੇ ਵਿੱਚ ਹੈਗਾ ਆਪਣਾ ਦੂਸਰਾ ਕਲਰ। ਰੇਟ ਇਹਦਾ ਵੀ ਉਹੀ ਰਹੂਗਾ ਪਹਿਲੇ ਸੂਟ ਦਾ ਨਾਲ ਦਾ ਹੀ, ਪਰ ਪੀਸ ਸੂਟ ਇੱਕ ਹਜ਼ਾਰ ਪਚਾਨਵੇਂ, ਇੱਕ ਹਜ਼ਾਰ ਪਚਾਨਵੇਂ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚ ਜੂਗਾ। ਪਹਿਲਾਂ ਆਪਾਂ ਨੇ ਸਟੈਂਪ ਦਿਖਾਈ ਨਹੀਂ, ਇਹਦੇ ਵਿੱਚ ਦਿਖਾ ਦਿਓ। ਇਹ ਰਾਮਟੈਕਸ ਦੀ ਆ, ਵੈਸੇ ਵੀ ਦੱਸਣ ਦੀ ਲੋੜ ਨਹੀਂ, ਥੋੜਾ ਜਿਹਾ ਘਰੇ ਪਹੁੰਚੂਗਾ ਤੁਹਾਨੂੰ ਪਤਾ ਲੱਗ ਜੂਗਾ, ਫਿਰ ਵੀ ਚਲ ਅਸੀਂ ਦਿਖਾ ਦਿੰਨੇ ਆ। ਰਾਮਟੈਕਸ ਦੀ ਹੀ ਬਾਟਮ। ਰੰਗ ਦੇਖੋ ਕਿੰਨੇ ਵਧੀਆ ਨੇ, ਬਹੁਤ ਵਧੀਆ ਰੰਗ ਲੈ ਕੇ ਆਂਦੇ ਨੇ ਅਸੀਂ ਨੇ। ਇੱਕ ਆਪਣੀ ਸ਼ਾਰਟ ਵੀਡੀਓ ਪਾਈ ਹੋਈ ਆ, ਉਹਦੇ ਵਿੱਚ ਆਪਣੇ ਰੰਗ ਹੋਰ ਵੀ ਦਿਖਾਏ ਹੋਏ ਨੇ। ਇਹਦੇ ਵਿੱਚ ਆਪਣੇ ਖੋਲ ਕੇ ਦਿਖਾਏ ਨੇ, ਉਹਦੇ ਵਿੱਚ ਵੀ ਆਪਣੇ ਕੋਲ ਪ੍ਰਿੰਟ ਹੈਗੇ ਨੇ, ਜੇ ਉਹਨਾਂ ਵਿੱਚ ਵੀ ਤੁਸੀਂ ਨੇ ਕਿਸੇ ਨੇ ਲੈਣਾ ਹੋਊਗਾ ਉਹਨਾਂ ਵਿੱਚੋਂ ਵੀ ਲੈ ਸਕਦੇ ਹੋ। ਤੇ ਇਹ ਹੈਗਾ ਨਵਾਂ ਜੀ ਰੰਗ ਆ, ਕੋਈ ਪਤਾ ਨਹੀਂ ਇਹ ਔਰੇਂਜ ਰੰਗ ਨਹੀਂ ਹੈਗਾ, ਪਰ ਇਹ ਤੁਹਾਨੂੰ ਦੱਸ ਦਿੰਦੇ ਆ ਅਲੱਗ ਜਿਹੀ ਰੰਗ ਆ ਇੱਕ। ਇਹ ਇਹ ਬਾਟਮ ਆ ਤੇ ਇਹਦੀ ਕਮੀਜ਼।
ਤੇ ਇੱਕ ਇਹਦੇ ਵਿੱਚ ਇਹ ਫਰੋਜੀ ਰੰਗ। ਫਰੋਜੀ ਰੰਗ ਨੂੰ ਤੁਸੀਂ ਇਹ ਨਾ ਕਹੋ ਜੀ ਇਹ ਫਿੱਟੂਗਾ, ਇਹ ਫਿੱਟਦਾ ਫੁੱਟਦਾ ਨਹੀਂ ਬਿਲਕੁਲ ਹੈਗਾ, ਕਿਉਂਕਿ ਇਹ ਕੰਪਨੀ ਦਾ ਸੂਟ ਹੁੰਦਾ, ਇਹ ਫਿੱਟਦਾ ਨਹੀਂ ਹੈਗਾ। ਤੁਸੀਂ ਇਹ ਅੱਖਾਂ ਬੰਦ ਕਰਕੇ ਲੈ ਲਓ ਇਹ ਸੂਟ ਨੂੰ, ਜਿਹਨੇ ਵੀ ਲੈਣਾ ਹੋਇਆ। ਇਹ ਕਿਹੜਾ ਕੋਈ ਆਮ ਤਾਂ ਡੁਪਲੀਕੇਟ ਵਾਂਗੂ ਹੈ ਨਹੀਂ ਵੀ ਕੋਈ ਗੱਲ ਨਹੀਂ ਰੰਗ ਫਿੱਟ ਜਾਂਦੇ ਹੁੰਦੇ ਨੇ ਕਈ ਸੂਟਾਂ ਦੇ, ਇਹਦੇ ਵਿੱਚ ਨਹੀਂ ਫਿੱਟਦਾ ਹੈਗਾ ਕੋਈ ਰੰਗ। ਇਹ ਜਿਵੇਂ ਦੇ ਜਿਵੇਂ ਹੈਗੇ ਨੇ ਐਵੇਂ ਦੇ ਐਵੇਂ ਹੀ ਰਹਿਣਗੇ। ਇਹ ਸੀਗੇ ਆਪਣੇ ਅੱਜ ਦੇ ਸੂਟ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੈਰਾਈਟੀ ਵਧੀਆ ਲੱਗੂਗੀ, ਹਨਾ। ਵਧੀਆ ਲੱਗੀ ਤਾਂ ਤੁਸੀਂ ਨੇ ਕੀ ਕਰਨਾ, ਸਕਰੀਨ ਤੇ ਨੰਬਰ ਚੱਲਦੇ ਨੇ, ਉਹਨਾਂ ਨੰਬਰਾਂ 'ਚੋਂ ਜਿਹੜਾ ਸੂਟ ਤੁਹਾਨੂੰ ਪਸੰਦ ਆਊਗਾ ਸਾਡੇ ਫੋਨ ਤੇ ਸਕਰੀਨਸ਼ਾਟ ਲੈ ਕੇ ਭੇਜ ਭੇਜ ਦਿਓ। ਤੇ ਠੀਕ ਹੈ ਜੀ, ਫਿਰ ਮਿਲਦੇ ਹਾਂ ਇੱਕ ਹੋਰ ਵਧੀਆ ਜਿਹੀ ਵੀਡੀਓ ਲੈ ਕੇ। ਸਤਿ ਸ੍ਰੀ ਅਕਾਲ।